ਤੇ ਜੇ ਪਾਣੀ ਗੰਦਾ ਹੋ ਗਿਆ ਤਾਂ ਲੋਕ ਕਿੱਥੋਂ ਬਚਣਗੇ? ਇਹ ਨਹੀਂ ਪਾਣੀ ਪੀਂਦੇ, ਆ ਮੁੱਖ ਮੰਤਰੀ ਨਹੀਂ ਪੀਂਦਾ, ਸਾਡਾ ਪ੍ਰਧਾਨ ਮੰਤਰੀ ਨਹੀਂ ਪੀਂਦਾ, ਸਾਰੇ ਬਿਮਾਰ ਹੋ ਰਹੇ ਨੇ। ਅਸੀਂ ਕੀ ਮੰਗ ਰਹੇ ਹਾਂ ਹੋਰ? ਆ ਕੈਂਸਰ ਇੰਨਾ ਕਿਵੇਂ ਹੋ ਗਿਆ? ਹੁੰਦਾ ਸੀ, ਇੰਨਾ ਤਾਂ ਹੁੰਦਾ ਸੀ। ਆ ਸਰੋਸਿਸ ਕਿੱਥੋਂ ਆ ਗਿਆ? ਸ਼ਰੇਆਮ ਬੇਸ਼ਰਮੀ ਕੇ ਲੋਕ ਮਰਦੇ ਤਾਂ ਮਰਨ, ਅਸੀਂ ਪੈਸਾ ਲੈ ਕੇ ਚੁੱਪ ਕਰ ਜਾਈਏ। ਇੱਕ ਹੋਰ ਗੱਲ ਯਾਰ, ਆ ਲੋਕਾਂ ਦੀ ਆਵਾਜ਼ ਹੀ ਉਠਾ ਰਹੇ ਸੀ। ਕੀ ਕਰੀਏ ਯਾਰ, ਆਪਦਾ ਕੰਮਕਾਰ ਛੱਡ ਕੇ ਕਿਉਂ ਤੁਰੇ ਫਿਰਦੇ ਆ? ਕਿਉਂਕਿ ਪੰਜਾਬ ਦੇ ਪਾਣੀਆਂ ਦਾ ਬੁਰਾ ਹਾਲ ਹੋ ਗਿਆ ਔਰ ਉਹਦੇ ਕਰਕੇ ਲੋਕਾਂ ਦਾ ਬੁਰਾ ਹਾਲ ਹੋ ਗਿਆ। ਬੁਰਾ ਹਾਲ ਨਹੀਂ, ਕਿਸੇ ਨੂੰ ਕੈਂਸਰ, ਕਿਸੇ ਨੂੰ ਸਰੋਸਿਸ, ਕਿਸੇ ਨੂੰ ਕਾਲਾ ਪੀਲੀਆ, ਸਾਰੇ ਪੰਜਾਬ ਦਾ ਸੱਤਿਆਨਾਸ਼ ਹੋਇਆ ਪਿਆ ਪਾਣੀ ਕਰਕੇ। ਔਰ ਪਾਣੀ ਸਭ ਤੋਂ ਜ਼ਰੂਰੀ ਸ਼ੈ ਹੈ ਯਾਰ, 70% ਤਾਂ ਸਾਡੀ ਬਾਡੀ 'ਚ ਹੀ ਹੈ।
ਪਵਨ ਗੁਰੂ ਪਾਣੀ ਪਿਤਾ,
ਪਿਤਾ ਦਾ ਦਰਜਾ ਹੈ।
ਬਿਲਕੁਲ
ਕੀ ਹਾਲ ਹੋ ਗਿਆ ਉਹਦਾ? ਔਰ ਸ਼ਰੇਆਮ ਆ ਤੁਹਾਡਾ ਇੱਥੇ ਜਮਾਲਪੁਰ ਚਲੇ ਜਾਓ, ਜਿਹਦੇ ਤੇ ਅਸੀਂ ਬੰਨ ਮਾਰਨਾ ਸੀ, ਜਿਹਦੀ ਰਿਹਰਸਲ ਵੀ ਕਰ ਲਈ ਸੀ, ਜਿਹਦੇ ਲਈ ਅਸੀਂ ਤਿਆਰ ਵੀ ਸੀ, 9 ਕਰੋੜ ਲੀਟਰ ਹਰ ਰੋਜ਼ ਪਾਣੀ ਪੈ ਰਿਹਾ ਡਾਈਂਗ ਵਾਲਿਆਂ ਦਾ ਉੱਥੋਂ ਹਰ ਰੋਜ਼।
ਜੀ,
ਔਰ ਜਿਹਨੂੰ ਗੈਰ ਕਾਨੂੰਨ ਬੋਲੋ,
ਮੈਂ ਥੋੜੀ ਜਿਹੀ ਨਾ ਇੱਕ ਗੱਲ ਮੈਂ ਕਹਿੰਦਾ ਵੀ ਪੇਂਡੂ ਭਾਸ਼ਾ ਦੇ ਵਿੱਚ ਡਾਈਂਗ ਵਾਲੇ ਮਤਲਬ ਲੋਕਾਂ ਨੂੰ ਆਮ ਤੌਰ ਤੇ
ਮੈਂ ਡਾਈਂਗ ਵਾਲਾ ਕੀ ਹੈ, ਜਿਹੜਾ ਰੰਗਦੇ ਨੇ, ਰੰਗ ਕਾਉਂਦਾ, ਰੰਗਣ ਵਾਲਾ ਕੰਮ ਹੈ ਜਿਹੜਾ, ਉੱਨ ਰੰਗਣੇ ਕਹਿ ਲਓ। ਇਹ ਰੰਗਣ ਵਾਲਿਆਂ ਦਾ ਜਿਹੜਾ ਕੈਮੀਕਲ ਹੁੰਦਾ ਹੈ, ਉਹ ਕੋਈ ਵੀ ਇਹ ਜਿਹੜੇ ਸੈਂਟਰ ਬਣਾਏ ਹੁੰਦੇ ਨੇ ਪਾਣੀ ਕਲੀਨ ਕਰਨ ਵਾਲੇ, ਇਹਨੂੰ ਕਲੀਨ ਨਹੀਂ ਕਰ ਸਕਦੇ। ਉਹ ਪਾਣੀ ਹਰ ਰੋਜ਼ 9 ਕਰੋੜ ਲੀਟਰ ਤਾਂ ਦੋ ਸੈਂਟਰਾਂ ਤੋਂ ਪੈ ਰਿਹਾ ਹੈ। ਉਹਨਾਂ ਨੂੰ ਬੰਨ ਮਾਰਨਾ ਸੀ, ਉਹਦੀ ਰਿਹਰਸਲ ਵੀ ਕਰਕੇ ਅਸੀਂ ਬੰਨ ਮਾਰ ਵੀ ਦਿੱਤਾ ਸੀ, ਸਮਝ ਲਓ ਇੱਕ ਤਰ੍ਹਾਂ ਦਾ ਮਾਰ ਹੀ ਦੇਣਾ ਸੀ। 2 ਦਿਨ ਬਾਅਦ ਉਹਦੀ ਰਿਹਰਸਲ ਵੀ ਕਰ ਲਈ ਸੀ। ਉਦੋਂ ਪੰਜਾਬ ਗੌਰਮੈਂਟ ਦਾ ਇੱਕ ਫਰਮਾਨ ਆ ਗਿਆ, ਪੋਲਿਊਸ਼ਨ ਬੋਰਡ ਦਾ ਆ ਗਿਆ ਕਿ ਅਸੀਂ ਵੀ ਇਹਨੂੰ ਬੰਦ ਕਰਨਾ ਹੈ। ਹੁਣ ਜੇ ਅਸੀਂ ਬੰਦ ਕਰਦੇ ਫਿਰ ਇਹਨਾਂ ਨੇ ਕਹਿਣਾ ਸੀ ਅਸੀਂ ਤਾਂ ਨੋਟਿਸ ਕੱਢਤਾ, ਤੁਸੀਂ ਐਵੇਂ ਹੀ ਬੰਦ ਕਰੀ ਜਾਂਦੇ ਹੋ, ਅਸੀਂ ਤਾਂ ਕੱਢਤਾ, ਤੁਸੀਂ ਤਾਂ ਪਬਲਿਸਿਟੀ ਭਾਲਦੇ ਹੋ। ਤਾਂ ਅਸੀਂ ਕਿਹਾ ਭਾਈ ਚੱਲ ਤੁਸੀਂ ਬੰਦ ਕਰ ਲਓ, ਹੁਣ ਕਰ ਲਓ ਬੰਦ। 4 ਦਿਨ ਹੋ ਗਏ ਆਰਡਰ ਨੂੰ, ਅੱਜ ਵੀ ਚੱਲ ਰਿਹਾ, ਜਾ ਕੇ ਵੇਖ ਲਓ, ਜਮਾਲਪੁਰ ਲੈ ਜਾਓ ਕੈਮਰਾ, ਜਾ ਕੇ ਵੇਖ ਲਿਓ ਜੀ, ਹਜੇ ਵੀ ਚੱਲ ਰਿਹਾ। ਉਹ 9 ਕਰੋੜ ਲੀਟਰ ਪੈ ਰਿਹਾ ਵਿੱਚ ਗੰਦਾ ਪਾਣੀ। ਸੋ ਅਸੀਂ ਕਹਿ ਰਹੇ ਹਾਂ ਹੋਰ ਟਾਈਮ ਦਿੱਤਾ ਤੁਹਾਨੂੰ, ਤੇ ਨਾਲ ਨਾਲ ਪੰਜਾਬ ਦੇ ਲੋਕ ਵੀ ਆਪਦੇ ਕੰਮਾਂ ਤੋਂ ਫਾਰਗ ਹੋ ਜਾਣ, ਪੰਚਾਇਤੀ ਇਲੈਕਸ਼ਨਾਂ ਤੋਂ, ਝੋਨੇ ਤੋਂ ਤੇ ਕਣਕ ਤੋਂ। ਜੇ ਤੁਸੀਂ ਉਦੋਂ ਤੱਕ ਇਹ ਬੰਦ ਨਾ ਕੀਤਾ ਤਾਂ 3 ਦਸੰਬਰ ਨੂੰ ਚਿੱਟੇ ਦਿਨ ਆ ਜਮਾਲਪੁਰ ਵਾਲਾ ਜਿਹੜਾ ਹੈਗਾ ਫੋਕਲ ਪੁਆਇੰਟ ਵਾਲਾ ਪੁਆਇੰਟ ਤੇ ਆ ਤਾਜਪੁਰ ਰੋਡ ਵਾਲਾ ਪੁਆਇੰਟ, ਇਹਨੂੰ ਅਸੀਂ ਸ਼ਰੇਆਮ ਬੰਦ ਕਰਾਂਗੇ ਲੋਕਾਂ ਨੂੰ ਨਾਲ ਲਿਜਾ ਕੇ, ਜਿਹੜਾ ਕਿ ਚੱਲਣਾ ਹੀ ਗੈਰ ਕਾਨੂੰਨੀ ਹੈ। ਇਹ ਪੰਜਾਬ ਪੋਲਿਊਸ਼ਨ ਬੋਰਡ ਕਹਿ ਚੁੱਕਿਆ ਹੈ, ਨੈਸ਼ਨਲ ਪੋਲਿਊਸ਼ਨ ਬੋਰਡ ਕਹਿ ਚੁੱਕਿਆ ਹੈ, ਇਹ ਪੰਜਾਬ ਗਵਰਨਮੈਂਟ ਕਹਿ ਚੁੱਕੀ ਹੈ, ਇਹ ਨੋਟਿਸ ਦੇ ਚੁੱਕੇ ਨੇ, ਤਾਂ ਫਿਰ ਕਿਉਂ ਚੱਲ ਰਿਹਾ ਵੀ?
ਇਹ ਲੱਗਦਾ ਹੈ ਕਿ ਕਾਲੇ ਪਾਣੀਆਂ ਦੀ ਸਜ਼ਾ ਪੰਜਾਬੀਆਂ ਨੂੰ ਜਿਹੜੀ ਮਿਲ ਰਹੀ ਹੈ।
ਇਹ ਗਵਰਨਮੈਂਟ ਇਹੋ ਜਿਹੀਆਂ ਚੁਣਾਂਗੇ ਤਾਂ ਆਹੀ ਕਰਨਗੇ। ਇਹਨਾਂ ਨੂੰ ਮੈਂ ਇੱਕ ਗੱਲ ਹੋਰ ਆਣਾ ਤੁਹਾਨੂੰ, ਕੱਲਾ ਤਾਜਪੁਰ ਵਾਲਾ ਹੀ ਨਹੀਂਗਾ ਜਾਂ ਫੋਕਲ ਪੁਆਇੰਟ ਵਾਲਾ ਹੀ ਨਹੀਂ, ਇਸ ਤਰ੍ਹਾਂ ਦੇ ਬਹੁਤ ਸਾਰੀਆਂ ਹੋਰ ਵੀ ਜਗ੍ਹਾ ਨੇ ਜੋ ਪੰਜਾਬ ਦੇ ਪਾਣੀ ਦਾ ਸੱਤਿਆਨਾਸ਼ ਕਰ ਰਹੇ ਆ। ਉਹਨਾਂ ਸਾਰਿਆਂ ਨੂੰ ਬੰਦ ਕਰਨਾ ਹੈ। ਉਹਨਾਂ ਸਾਰਿਆਂ ਨੂੰ ਬੰਦ ਕਰਨ ਲਈ ਸਾਨੂੰ ਕੀ ਕਰਨਾ ਪੈਣਾ? ਇੱਕ ਲੋਕ ਲਹਿਰ ਬਣਾਉਣੀ ਪੈਣੀ ਹੈ। ਉਹ ਲੋਕ ਲਹਿਰ ਦੇ ਵਿੱਚ ਪਹਿਲਾ ਕੰਮ ਇਹ ਹੋਊਗਾ 3 ਦਸੰਬਰ ਨੂੰ, ਉਸ ਤੋਂ ਬਾਅਦ ਬਾਕੀਆਂ ਨੂੰ ਵੀ ਬੰਦ ਕਰਾਂਗੇ, ਕਿਉਂਕਿ ਪੰਜਾਬ ਦੀ ਪਹਿਚਾਣ ਪਾਣੀ ਹੈ, ਤੇ ਜੇ ਪਾਣੀ ਗੰਦਾ ਹੋ ਗਿਆ ਤਾਂ ਲੋਕ ਕਿੱਥੋਂ ਬਚਣਗੇ?
ਪਾਣੀ ਤਾਂ ਵੈਸੇ ਵੀ ਜੀਵਨ ਲਈ ਸਭ ਤੋਂ ਜ਼ਰੂਰੀ ਹੈ। ਆ ਜਿੰਨੇ ਸਿਕਿਉਰਿਟੀ ਵਾਲੇ ਖੜੇ ਨੇ, ਕੀ ਇਹ ਨਹੀਂ ਪਾਣੀ ਪੀਂਦੇ? ਆ ਮੁੱਖ ਮੰਤਰੀ ਨਹੀਂ ਪੀਂਦਾ ਸਾਡਾ, ਪ੍ਰਧਾਨ ਮੰਤਰੀ ਨਹੀਂ ਪੀਂਦਾ? ਸਾਰੇ ਬਿਮਾਰ ਹੋ ਰਹੇ ਨੇ। ਅਸੀਂ ਕੀ ਮੰਗ ਰਹੇ ਹਾਂ? ਔਰ ਆਹੀ ਕਹਿ ਰਹੇ ਹਾਂ, ਔਰ ਜਿਹਨੂੰ ਤੁਸੀਂ ਮੰਨ ਚੁੱਕੇ ਹੋ ਗੈਰ ਕਾਨੂੰਨੀ, ਫਿਰ ਤਾਂ ਬੰਦ ਕਰ ਦਿਓ।
ਪਾਣੀ ਸਾਰਾ ਕੁਝ ਹੀ, ਹਵਾ, ਪਾਣੀ ਤੇ ਸਾਰਾ ਕੁਝ ਤਿੰਨੇ ਗੰਧਲੇ ਕਰਦੇ।
ਉਹ ਤਾਂ ਸੱਤਿਆਨਾਸ਼ ਹੋਣਾ ਹੀ ਆ। ਤੁਸੀਂ ਅੱਜ ਜਮਾਲਪੁਰ ਖੜੇ ਹੋ ਜਾਓ ਜਾ ਕੇ, ਤੁਹਾਡਾ ਸਿਰ ਸਵਾਹ ਨਾਲ ਭਰ ਜਾਂਦਾ 2 ਮਿੰਟਾਂ 'ਚ। ਮੂੰਹ ਤੇ ਰੁਮਾਲ ਨਾ ਬੰਨੋ, ਸੰਘ ਮੱਚਦਾ, ਅੱਖਾਂ ਮੱਚਦੀਆਂ, ਬਿਮਾਰ ਹੋ ਜਾਂਦੇ ਹੋ ਪੂਰਾ ਦਿਨ ਖੜੇ ਰਹੋ ਤਾਂ। ਤੇ ਉਹ ਪਾਣੀ ਜਦੋਂ ਥੱਲੇ ਸੀਪਿੰਗ ਰਾਹੀਂ ਜਾਊਗਾ, ਨੇੜੇ ਦੇ ਪਿੰਡਾਂ 'ਚ ਜਾਊਗਾ, ਰਾਜਸਥਾਨ ਵਾਲੇ ਵੀ ਕਹਿ ਚੁੱਕੇ ਆ ਸਾਡੇ ਕੀ ਹਾਲ ਹੋ ਰਿਹਾ, ਤਾਂ ਬਾਕੀ ਪੰਜਾਬ ਦਾ ਹਾਲ ਕੀ ਹੋਊਗਾ?
ਮੈਨੂੰ ਲੱਗਦੀ ਅੱਧੇ ਹਸਪਤਾਲਾਂ ਦੇ ਵਿੱਚ ਤਾਂ ਸਾਰੇ ਮਰੀਜ਼ ਇਦਾਂ ਹੀ ਨਿਕਲਦੇ।
ਆਹ ਕਾਲਾ ਪੀਲੀਆ ਕਿੱਥੋਂ ਆ ਗਿਆ? ਪਹਿਲਾਂ ਤਾਂ ਨਹੀਂ ਹੁੰਦਾ ਸੀ। ਆਹ ਕੈਂਸਰ ਇੰਨਾ ਕਿਵੇਂ ਹੋ ਗਿਆ? ਹੁੰਦਾ ਸੀ, ਇੰਨਾ ਤਾਂ ਹੁੰਦਾ ਸੀ। ਆਹ ਸਰੋਸਿਸ ਕਿੱਥੋਂ ਆ ਗਿਆ? ਕਿੰਨੀਆਂ ਸਕਿਨ ਦੀਆਂ ਬਿਮਾਰੀਆਂ ਆ ਗਈਆਂ, ਕਿੱਥੋਂ ਆ ਗਏ ਨੇ? ਪਾਣੀ ਕਰਕੇ ਆ। ਕਰਨਾ ਹੀ ਨਹੀਂ ਕੁਛ, ਬੇਸ਼ਰਮੀ ਇਖਤਿਆਰ ਕੀਤੀ ਹੋਈ ਹੈ, ਸ਼ਰੇਆਮ ਬੇਸ਼ਰਮੀ ਕਿ ਲੋਕ ਮਰਦੇ ਤਾਂ ਮਰਨ, ਅਸੀਂ ਪੈਸਾ ਲੈ ਕੇ ਚੁੱਪ ਕਰ ਜਾਈਏ। ਇੱਕ ਹੋਰ ਗੱਲ ਯਾਰ, ਛੱਡੋ ਸਾਡਾ ਕਹਿਣਾ, ਛੱਡੋ ਪੋਲਿਊਸ਼ਨ ਬੋਰਡ ਦਾ ਕਹਿਣਾ, ਛੱਡੋ ਨੈਸ਼ਨਲ ਪੋਲਿਊਸ਼ਨ ਬੋਰਡ ਦਾ, ਛੱਡੋ ਗੈਰ ਕਾਨੂੰਨੀ ਦਾ। ਅੱਜ ਜੋ ਮੁੱਖ ਮੰਤਰੀ ਸਾਡਾ ਪਹਿਲਾਂ ਕਹਿੰਦਾ ਰਿਹਾ, ਜੋ ਸਾਡੇ ਸਪੀਕਰ ਸਾਹਿਬ ਪਹਿਲਾਂ ਕਹਿੰਦੇ ਰਹੇ ਆ, ਜੋ ਸਾਡੇ ਮੰਤਰੀ ਕਹਿੰਦੇ ਰਹੇ ਨੇ, ਉਹ ਹੀ ਕਰ ਦਿਓ, ਸਾਡੀ ਗੱਲ ਛੱਡੋ। ਤੇ ਜੇ ਗਲਤ ਕਹਿੰਦੇ ਰਹੇ ਹੋ ਤਾਂ ਉਹਦੀ ਮਾਫੀ ਮੰਗੀ, ਜਾਂ ਹੁਣ ਗਲਤ ਕਰ ਰਹੇ ਹੋ ਤਾਂ ਇਹਦੀ ਮਾਫੀ ਮੰਗੀ, ਇਹ ਦੱਸ ਦਿਓ।
ਲੱਗਦਾ ਸਿਆਸਤ ਦੇ ਵਿੱਚ ਆ ਕੇ ਸਾਰਾ ਕੁਝ ਉਲਟ ਪੁਲਟ।
ਉਹ ਸਿਆਸਤ ਨਹੀਂ ਯਾਰ, ਇਹ ਤੁਹਾਡੀ ਇੱਛਾ ਸ਼ਕਤੀ ਤੇ ਤੁਹਾਡੀ ਬੇਸ਼ਰਮੀ ਹੁੰਦੀ ਹੈ, ਬੇਈਮਾਨੀ ਹੁੰਦੀ ਹੈ। ਪੈਸੇ ਲੈ ਲੈ ਕੇ ਇਹਨਾਂ ਚੀਜ਼ਾਂ ਨੂੰ ਹੋਣ ਦੇ ਰਹੇ ਹੋ, ਕਿਤੇ ਦਿੱਲੀ ਦਾ ਦਬਾਅ, ਕਿਤੇ ਕਿਸੇ ਦਾ ਦਬਾਅ, ਕਿਉਂ ਹੋਣ ਦੇ ਰਹੇ ਹੋ? ਲੋਕਾਂ ਤੋਂ ਲੋਕਾਂ ਨੇ ਚੁਣਿਆ ਨਾ ਤੁਹਾਨੂੰ, ਤੇ ਜੇ ਲੋਕ ਹੀ ਮਰ ਗਏ, ਕਿਹਦੇ ਮੁੱਖ ਮੰਤਰੀ ਤੁਸੀਂ, ਕਿਹਦੇ ਪ੍ਰਧਾਨ ਮੰਤਰੀ ਤੁਸੀਂ?
ਕਿਉਂਕਿ ਅਕਸਰ ਜਦੋਂ ਵੋਟਾਂ ਲੈਣੀਆਂ ਉਦੋਂ ਸਭ ਤੋਂ ਪਹਿਲਾਂ ਗਰੀਬ ਦਿਸਦੇ ਆ ਤੇ ਮੁੜ ਕੇ ਉਹੀ ਗਰੀਬ ਵਿਚਾਰੇ ਧਰਨਿਆਂ 'ਚ।
ਉਹ ਸ਼ੇਰਾ, ਇਹ ਤਾਂ ਉਹ ਚੀਜ਼ ਹੈ, ਇੱਥੇ ਕੋਈ ਅਮੀਰ ਵੀ ਨਹੀਂ ਬਚਿਆ। ਪ੍ਰਕਾਸ਼ ਸਿੰਘ ਬਾਦਲ ਦੀ ਘਰ ਵਾਲੀ ਨੂੰ ਵੀ ਕੈਂਸਰ ਹੋਇਆ, ਨਵਜੋਤ ਸਿੱਧੂ ਦੀ ਨੂੰ ਵੀ ਹੋਇਆ, ਇਹਨੂੰ ਵੀ ਲੀਵਰ ਦੀ ਪ੍ਰੋਬਲਮ ਹੋ ਗਈ। ਇਹ ਪਾਣੀ ਕੌਣ ਨਹੀਂ ਪੀਂਦਾ? ਚੱਲ ਮੰਨ ਲਿਆ ਤੁਸੀਂ ਐਰੋ ਵਾਲਾ ਪੀ ਲਿਆ, ਉਹ ਬਿਸਲਰੀ ਵਾਲਾ ਪੀ ਲਿਆ, ਨਹਾਉਂਗੇ ਤਾਂ ਸਹੀ। ਆ ਰਾਜ ਸਭਾ 'ਚ ਰਿਪੋਰਟ ਪੇਸ਼ ਹੋਈ ਹੈ ਕਿ ਪੰਜਾਬ ਦਾ ਪਾਣੀ ਨਾ ਪੀਣ ਯੋਗ ਹੈ ਨਾ ਨਹਾਉਣ ਯੋਗ ਹੈ ਇਸੇ ਸੈਸ਼ਨ 'ਚ। ਕੁਛ ਤਾਂ ਸ਼ਰਮ ਕਰ ਲਓ ਯਾਰ, ਕੁਛ ਤਾਂ ਲੋਕਾਂ ਪ੍ਰਤੀ ਆਪਦੀ ਜ਼ਿੰਮੇਵਾਰੀ ਨਿਭਾ ਲਓ। ਐਸੀ ਆ ਵਿਚਾਰਿਆਂ ਨੂੰ ਲਿਆ ਕੇ ਠੱਲ ਦਾ ਇੱਥੇ ਛਾਉਣੀ ਬਣਾਤੀ ਹੈ। ਹੈਂ, ਅਸੀਂ ਕੀ ਗੁਨਾਹ ਕਰ ਰਹੇ ਸੀ? ਅੱਜ ਵੀ ਆ ਲੋਕਾਂ ਦੀ ਆਵਾਜ਼ ਹੀ ਉਠਾ ਰਹੇ ਸੀ, ਉਹਨਾਂ ਨੂੰ ਕਿਉਂ ਨਹੀਂ ਰੋਕਦੇ ਜੋ ਸ਼ਰੇਆਮ ਮੌਤ ਵੰਡ ਰਹੇ ਨੇ? ਜਿਨ੍ਹਾਂ ਨੂੰ ਤੁਸੀਂ ਖੁਦ ਗੈਰ ਕਾਨੂੰਨੀ ਮੰਨ ਚੁੱਕੇ ਹੋ, ਉਹਨੂੰ ਕਿਉਂ ਨਹੀਂ ਬੰਦ ਕਰਾਉਂਦੇ?
ਪਾਣੀਆਂ ਦੇ ਮੁੱਦੇ ਤੇ ਲਗਾਤਾਰ ਸਟੈਂਡ ਆ ਜਿਹੜਾ ਇਸੇ ਤਰ੍ਹਾਂ ਜਿੰਦਾਬਾਦ।
ਕਰ ਦਿਓ ਸਹੀ, ਸਾਡਾ ਸਟੈਂਡ ਖਤਮ ਹੋ ਜਾਊਗਾ। ਅਸੀਂ ਕੀ ਲੈਣਾ ਹੈ, ਆਪਦੇ ਕੰਮ ਨੂੰ ਛੱਡ ਕੇ ਇੱਧਰਲੇ ਪਾਸੇ ਲੱਗੇ ਹੋਏ ਆ। ਕਿਉਂ ਲੱਗੇ ਹੋਏ ਆ? ਮਰਦੀ ਨੇ, ਉਹ ਕਹਿੰਦੇ ਹੁੰਦੇ ਕਿ ਸਾਰੇ ਪਾਸੇ ਮਰੀ ਜਾਂਦੇ ਨੇ। ਜਾ ਕੇ ਵੇਖੋ, ਅਸੀਂ ਉਹਨਾਂ ਪਿੰਡਾਂ 'ਚ ਗਏ ਆ, ਅੱਧਾ ਅੱਧਾ ਪੈਂਟਾ ਮਾੜੀ ਮੁਸਤਫਾ ਮੋਗੇ ਕੋਲੇ ਅੱਧੇ ਪਿੰਡ ਨੂੰ ਕੈਂਸਰ ਹੈ। ਔਰ ਧਰਾਂਗ ਵਾਲੇ ਅੱਧੇ, ਮਤਲਬ 40 ਬੱਚੇ ਮੈਂਟਲੀ ਰਿਟਾਰਡਡ ਜੰਮ ਰਹੇ ਨੇ।
ਮੈਨੂੰ ਲੱਗਦੀ ਤੁਸੀਂ ਪ੍ਰਮੋਸ਼ਨ ਸਮੇਂ ਤੁਹਾਡੀਆਂ ਫਿਲਮਾਂ ਦੇ ਵਿੱਚ ਵੀ ਤੁਸੀਂ ਇਸੇ ਤੇ ਫੋਕਸ।
ਓਏ ਮੈਂ ਤਾਂ ਆਹੀ ਕਰਦਾ ਰਹਿ ਰਿਹਾ।